ਤੇ ਗਾਨੀਆਂ ਬਣਾਈਆਂ ਜੱਸੋ ਵਾਲੇ ਲੱਸੂ ਨੇ।
ਜੱਸੋ ਵਾਲਾ ਲੱਸੂ।
ਛੜਾ ਆਰਮੀ ਮੇਰੇ ਤੋਂ ਵੀ ਦੋ ਗਿੱਠਾਂ ਉੱਚਾ ਸੀ।
ਅੱਛਾ।
ਜਵਾਨ ਸੀ, ਡੋਡਾਂ ਦਾ ਬੋਰਾ ਰੱਖਿਆ ਨਾ ਪੀਣਾ, ਕੱਲੇ ਨੇ ਤੇ ਛੇ ਸੱਤ ਕਿੱਲੇ ਪੈਲੀ ਦੇ ਸੀ।
ਹੂੰ।
ਟੌਰ ਨਾ ਰਹਿਣਾ ਜੱਟ ਨੇ। ਤੇ ਆ ਗਾਨੇ ਵੀ ਉਹ ਤੋਂ ਸਿੱਖੇ ਆ, ਚਾਹੇ ਮੈਂ ਲੱਖ ਬਣਾਇਆ ਫਿਰ ਉੱਥੋਂ ਹੁਣ ਹੁਣ ਤਾਂ ਹਰੇਕ ਹੀ ਬਣਾਈ ਜਾਂਦਾ।
ਅੱਛਾ। ਹੂੰ।
ਝੋਲਾ ਵੀ ਉਹਨੇ ਕਰਿਆ।
ਝੋਲਾ ਵੀ ਉਹ ਬੱਕਰੀ ਦਾ ਉਹਨੂੰ ਉੱਥੋਂ ਸਟਾਰਟਿੰਗ
ਜੱਸੋਵਾਲ ਨਾਲ ਦਾ ਝੋਲਾ ਨਹੀਂ ਬਣਿਆ ਕਿਸੇ ਤੋਂ ਕਦੇ
ਇਹ ਝੋਲਾ ਵੀ ਉੱਥੇ।
ਨਹੀਂ ਬਣਿਆ। ਹਾਂ ਬੱਕੇ ਚਾਹੇ ਲੱਖ ਬਣਾਇਆ ਫਿਰੇ ਹੁਣ
ਇਹ ਦੋਨੇ ਬੰਦੇ ਮਸ਼ਹੂਰ ਸੀ ਇਹ ਚੀਜ਼ 'ਚ।
ਲੱਕ ਨਹੀਂ ਵੱਢਿਆ ਬੱਕਰੀ ਦਾ ਹਾਂ।
ਮਸ਼ਹੂਰ ਸੀ ਦੋਨੇ। ਹਾਂ ਪੂਰੇ।
ਠੀਕ ਹੈ। ਪੂਰੇ।
ਝੋਲਾ ਲੱਕ ਨਹੀਂ ਵੱਢਦਾ ਸੀ ਇਹ
ਹਾਂ,
ਹਾਂ।
ਚੋਂ ਜੇ ਝੋਲਾ ਲੱਗਦੇ ਐ ਫਸ ਜਾਂਦੇ ਜਿਵੇਂ ਡੱਟ ਫਸ ਜਾਂਦੇ ਹਾਂ।
ਚਾਹੇ ਹਿੰਦੁਸਤਾਨ ਚੋਂ ਬੰਦਾ ਆ ਜਾਏ, ਉਹਨਾਂ ਨੇ ਸਾਂਭਣਾ।
ਫਿਰ ਮ- ਜਿਵੇਂ ਜਿਵੇਂ ਤੁਸੀਂ ਕਹਿੰਦੇ ਹੋ ਜੀ ਵੀ 5 ਰੁਪਈਆਂ ਦਾ ਘੋਗਾ ਵੇਚਿਆ ਨਾ ਪਰ ਹਰੇਕ ਬੰਦਾ ਤਾਂ ਲੈ ਵੀ ਨਹੀਂ ਸਕਦਾ ਹੁਣ ਉਦੋਂ।
ਨਾ ਨਾ
ਕਿੱਥੇ ਲੈਂਦਾ ਸੀ
ਹੂੰ।
ਆਲਾ ਹੁਣ ਰੱਕੀ ਬਾਈ ਫਿਰਦਾ।
ਉਹ ਮਿਹਣ ਦਾ ਇਹ ਤੀਆਂ ਚਾਲੀਆਂ ਦਾ ਮਿਹਣਾ ਵੇਚਣਾ, ਕਿੱਥੇ ਲੈਂਦਾ ਸੀ?
ਹਾਂ। ਫਿਰ ਉਹ ਸ਼ੌਂਕੀ ਬੰਦਾ
ਕੋਕੇ ਜਾਂ ਰੁੱਪਾਂ ਦੇ ਜਾਂ ਚੰਦ ਦੀਆਂ ਦੇ ਜਾਂ ਬੱਚਿਆਂ ਵਾਲੇ ਸਰਪੰਚ
ਸ਼ੌਂਕ ਤੋਂ। ਹਾਂ
ਇਹ ਤਿੰਨ
ਦੇ ਜਾਂ ਲੱਸੂ ਦੇ ਚਾਰ ਕੁ ਬੰਦੇ ਦੇ ਘੋਗਣੀਆਂ ਗਾਨੀ ਹੁੰਦੀ ਸੀ।
ਹਾਂ ਹਾਂ, ਘੋਗੇ ਨੇ ਘੋਗਣਾ ਗਾਣੀਆਂ ਨਹੀਂ ਆਉਂਦੀਆਂ ਹਜੇ
ਘੋਗਣੀ ਗਾਨੇ ਜਾਂ ਮਲਕੀਤ ਕੇ ਦੀ
ਉਹਦਾ ਫਿਰ ਲੋਕ ਐਂ ਵੀ ਦੇਖਦੇ ਹੋਣਗੇ ਵੀ ਘੋਗਿਆਂ ਵਾਲੀ ਭਾਈ ਖੜਾ ਹਨਾ।
ਆਹ
ਮੇਰੇ ਕੋਲ ਹਜੇ ਗ- ਦੋ ਗੱਟੂ ਪਏ ਆ ਘਰੇ।
ਅੱਛਾ ਇਹ ਦਗਾਨੀਆਂ ਦੇ।
ਹਾਂ, 10 ਸਾਲ ਹੋ ਗਏ ਮੇਰਾ ਕੰਮ ਛੱਡੇ ਨੂੰ, ਮੈਂ ਆਦੇ ਭਾਈ ਨੂੰ ਨਹੀਂ ਫੜਾਉਂਦਾ ਗਿਆ।
ਅੱਛਾ।
ਲੈਣਾ ਨੀ।
ਐ ਅੰਦਰ ਪਏ ਆ, ਪਤੀਲੀ ਪਿੱਤਲ ਦੀ ਪਈ ਆ, ਢਾਂਗੀ ਪਈ ਆ, ਦਾ ਪਿਆ ਮਦਨੀਪੁਰ ਵਾਲਾ।
ਟਾਂਗੇ ਹੈ ਅੱਛਾ।
ਹਾਂ, ਨਿਸ਼ਾਨੀ ਹਾਂ ਮਦਨੀਪੁਰ।
ਮਾਦਨੀਪੁਰ ਚ ਤਾਂ ਬਣਦੇ ਸੀ ਨਾ ਇਹ ਉਹ ਮਸ਼ਹੂਰ ਆ ਨਾ।
ਹਾਂ, ਤਾਰੀ ਹੁਣ ਦਾ ਪਿਓ ਬਣਾਉਂਦਾ ਸੀ ਉਦੋਂ ਢਾਂਗੀਆਂ, ਬਹੁਤ ਵਧੀਆ ਢਾਂਗੀਆਂ ਬਣਾਉਂਦਾ ਉਦੋਂ, ਮਤਲਬ ਕੋਕੇ ਤਾਂਬੇ
ਹਾਂ।
ਹੂੰ ਤਾਂਬੇ ਦੇ ਵਿੱਚ ਹੈ।
ਦੇ ਵਿੱਚ ਪਾਉਂਦਾ ਸੀ। ਹੁਣ ਤਾਂ ਨਿਸ਼ਾਨ ਲਾਉਂਦੇ ਆ,
ਹੂੰ
ਨਗ ਪਾਉਂਦਾ ਸੀ।
ਉਦੋਂ ਨਗ ਪਾਉਂਦਾ ਸੀ ਤਾਂਬੇ ਦਾ
ਨਗ ਪਾ ਸੋਹਣੇ ਬੋਲਾ ਦੇ।
ਹੂੰ ਹੂੰ।
ਢਾਂਗੀ ਦੇ ਮੂਹਰੇ ਅੱਖਾਂ। ਹਾਂ
ਫਿਰ ਉਦੋਂ ਮੰਨ ਕੇ ਚੱਲੋ ਘੋਗੇ ਵਾਲੀਆਂ ਕਰਨੀਆਂ ਚਾਰ ਪੰਜ ਬੰਦਿਆਂ ਲਈ ਵੀ ਹੁੰਦੀਆਂ ਸੀ ਹੈਂ।
ਹਾਂ ਹਾਂ।
ਹਾਂ ਹਾਂ ਹਾਂ।